ਇਹ ਮੰਗਦੇ ਨੇ ਤੀਵੀਂ ਸ਼ਰਾਬ ਪੈਸੇ, ਮੈਂ ਕੀ ਦਵਾਂ ਦਵਾਂ ਕਿੱਥੋਂ? ਤੇ
ਨਹੀਂ, ਤੁਹਾਡੀ ਨੂੰਹ ਤੁਹਾਨੂੰ ਰੋਟੀ ਕਿਉਂ ਨਹੀਂ ਦਿੰਦੀ ਸੀ? ਤਕਲੀਫ ਕੀ ਸੀ?
ਮੈਨੂੰ ਕੀ ਪਤਾ ਹੁਣ ਜਾਂ ਗੁੰਡਿਆਂ ਦੀ ਚੱਕੀ ਵੀ ਆ। ਮੈਨੂੰ ਹੀਣ ਤਾਂ ਆਉਂਦੀ ਆ ਧਰਤੀ 'ਚ ਬੜਾ, ਇਹ ਦਾੜੀ ਚਿੱਟੀ ਨੂੰ ਤੇ ਮੈਨੂੰ ਦਾਗ ਲਾਉਂਦੇ ਨੇ। ਸਬਜ਼ੀ ਵੇਚਦਾ ਹੁਣ ਗੁੰਡੇ ਅੰਦਰ ਚਾਹ ਪੀਂਦੇ ਨੇ, ਉਹ ਐਸਾ ਕਰਦੇ ਨੇ, ਬੁੜਾ ਉਹਦਾ 75 ਸਾਲ ਦਾ ਰੁਲਦਾ ਫਿਰਦਾ। ਉਹਨਾਂ ਨੇ ਗੁੰਡਾਗਰਦ ਬੰਦਿਆਂ ਨੇ ਰਲ ਕੇ ਮੇਰੇ ਨਾਲ ਧੋਖਾ ਕਰ
ਹੂੰ ਹੂੰ
ਬੰਦੇ ਲੁੱਚੇ ਲੰਡੇ ਵਿੱਚ ਬਿਠਾ ਲਏ ਵੀ ਮਾਰ ਦਿਆਂਗੇ। ਫੇਰ ਤੇਰਾ ਕਹਿਣਾ ਮੈਂ ਪਿਸਤੌਲ ਮਾਰੂੰ, ਮਤਲਬ ਫੇਰ ਮੈਂ ਹੁਣ ਕਿਵੇਂ ਬੜਾ ਉੱਥੇ ਜਾਂ 10 ਬੰਦੇ, ਉਹ ਮੈਂ ਇਕੱਲਾ ਬੰਦਾ।
ਹੂੰ ਹੂੰ ਤਾਂ ਵੱਡਾ ਮੁੰਡਾ ਤੁਸੀਂ ਉਹਦੇ ਕੋਲੇ ਰਹਿੰਦੇ ਹੋ ਹੁਣ?
ਇਹਦੇ ਕੋਲ ਕਾਹਨੂੰ ਰਹਿਣਾ, ਉਹ ਆਪਦਾ ਰਹਿ ਰਿਹਾ, ਉਹ ਵੀ ਮੇਰਾ ਦੁਸ਼ਮਣ ਆ। ਉਹ ਕਹਿੰਦਾ ਮੈਨੂੰ ਨੀ ਦਿੱਤਾ ਪਹਿਲਾਂ ਕੁਛ।
ਉਹਨੇ ਤੁਹਾਨੂੰ ਕੀ ਕਿਹਾ?
ਮੈਂ ਹਿਰਨੀ ਦਾ ਆਪਰੇਸ਼ਨ ਕਰਾਇਆ, ਕੁੱਤੇ ਨੇ ਵੱਢ ਲਿਆ।
ਹੂੰ।
ਉਹਨੇ ਆ ਕੇ ਅੱਜ 16 ਸਾਲ ਦੇ ਵਿੱਚ ਐ ਨਹੀਂ ਪੁੱਛਿਆ ਬਾਪੂ ਮਰ ਗਿਆ ਕਹੇਗਾ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਆਪਾਂ ਦੇਖਦੇ ਹਾਂ ਕਿ ਜਦੋਂ ਬੱਚੇ ਹੁੰਦੇ ਨੇ ਕਿਸੇ ਦੇ ਤਾਂ ਮਾਂ-ਬਾਪ ਪਹਿਲਾਂ ਬੱਚਿਆਂ ਨੂੰ ਪਾਲਦੇ ਨੇ, ਤੇ ਜਦੋਂ ਮਾਂ-ਬਾਪ ਮਾਪੇ ਬਜ਼ੁਰਗ ਹੋ ਜਾਂਦੇ ਨੇ ਫਿਰ ਬੱਚਿਆਂ ਦਾ ਫਰਜ਼ ਬਣਦਾ ਕਿ ਉਹ ਆਪਣੇ ਮਾਪਿਆਂ ਨੂੰ ਪਾਲਣ। ਪਰ ਅਕਸਰ ਆਪਾਂ ਅੱਜ ਕੱਲ੍ਹ ਅਜਿਹੀਆਂ ਬਹੁਤ ਸਾਰੀਆਂ ਵੀਡੀਓਸ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਜਿਹੜੇ ਬੱਚੇ ਨੇ ਜਦੋਂ ਉਹਨਾਂ ਦੀ ਮਾਪਿਆਂ ਨੂੰ ਪਾਲਣ ਦੀ ਵਾਰੀ ਆਉਂਦੀ ਹੈ ਤਾਂ ਉਹ ਬਜ਼ੁਰਗ ਮਾਪਿਆਂ ਨੂੰ ਸੜਕਾਂ ਤੇ ਰੁਲਣ ਦੇ ਲਈ ਛੱਡ ਦਿੰਦੇ ਨੇ। ਸੋ ਇੱਕ ਬਜ਼ੁਰਗ ਮੇਰੇ ਨਾਲ ਬੈਠੇ ਤੁਸੀਂ ਦੇਖ ਰਹੇ ਹੋ, ਬਹੁਤ ਦਿਨਾਂ ਤੋਂ ਇਹ ਬਾਪੂ ਫੋਨ ਤੇ ਸਾਡੇ ਨਾਲ ਸੰਪਰਕ ਕਰ ਰਹੇ ਸੀ ਕਿ ਇਹਨਾਂ ਦਾ ਦੁੱਖ ਹੈ, ਕਹਿੰਦੇ ਸਾਡਾ ਦੁੱਖ, ਮੇਰਾ ਦੁੱਖ ਜ਼ਰੂਰ ਸੁਣਿਆ ਜਾਵੇ ਕਿ ਮੈਨੂੰ ਮੇਰੇ ਬੱਚਿਆਂ ਨੇ ਘਰੋਂ ਕੱਢਤਾ ਤੇ ਮੈਂ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਹਾਂ। ਸੋ ਕੀ ਦੁੱਖ ਹੈ ਬਾਪੂ ਦਾ, ਕਿਉਂ ਸੜਕਾਂ ਦੇ ਉੱਤੇ ਰੁਲ ਰਹੇ ਨੇ, ਕਿਉਂ ਬੱਚੇ ਆਪਣੇ ਮਾਪੇ ਨੂੰ ਘਰੋਂ ਕੱਢ ਦਿੰਦੇ ਨੇ? ਇਹਨਾਂ ਦੇ ਵਿੱਚ ਇਹਨਾਂ ਦਾ ਕਸੂਰ ਹੈ ਜਾਂ ਫਿਰ ਇਹਨਾਂ ਦੇ ਬੱਚਿਆਂ ਦਾ ਕਸੂਰ ਹੈ, ਇਸ ਗੱਲ ਦਾ ਅਸੀਂ ਫੈਸਲਾ ਨਹੀਂ ਕਰ ਸਕਦੇ। ਪਰ ਅਸਲ ਦੇ ਵਿੱਚ ਸਾਨੂੰ ਬਾਪੂ ਹੋਰਾਂ ਨੇ ਸੰਪਰਕ ਕੀਤਾ, ਸਾਡਾ ਹੱਕ ਬਣਦਾ ਕਿ ਅਸੀਂ ਬਾਪੂ ਹੋਰਾਂ ਦਾ ਪੱਖ ਸੁਣੀਏ। ਦੂਜਾ ਪੱਖ ਹੈ ਜਿਹੜਾ ਉਹ ਇਹਨਾਂ ਦੇ ਬੱਚਿਆਂ ਦਾ ਜਾਂ ਫਿਰ ਹੋਰ ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਸਾਡੇ ਚੈਨਲ ਦਾ ਨੰਬਰ ਹੈ, ਉੱਥੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਸੋ ਅਸੀਂ ਬਾਪੂ ਜੀ ਨਾਲ ਗੱਲਬਾਤ ਕਰਾਂਗੇ ਕਿ ਅਸਲ 'ਚ ਮਾਮਲਾ ਕੀ ਹੈ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਸ਼ੁਰੂ ਤੋਂ ਦੱਸੋ ਸਾਨੂੰ ਗੱਲ ਕੀ ਹੈ ਕਿ
ਸ਼ੁਰੂ ਤੋਂ ਤੈਨੂੰ ਕਹਿਣਾ, ਉਰੇ ਇਹਨਾਂ ਦੀ ਮਾਂ ਬਿਮਾਰ ਤੀ, ਬਿਮਾਰ ਵੀ ਉਰੇ ਦੇ ਮੁੰਡੇ ਕੋਲੇ ਅਸੀਂ ਪਟਿਆਲੇ, ਹਾਂ ਪਟਿਆਲੇ ਦੇ।
ਇੱਥੇ ਜਿੱਥੇ ਆਪਾਂ ਬੈਠੇ ਹਾਂ ਸੂਲਰ ਦੇ ਵਿੱਚ। ਹੂੰ।
ਉਹ ਵਿਚਾਰੇ ਲੜਨ ਲੱਗ ਗਏ, ਕਹਿੰਦਾ ਮੰਜੀ ਚੱਕੋ ਵਗ ਜਾਓ।
ਨਹੀਂ, ਮਾਤਾ ਬਿਮਾਰ ਹੋਣ ਤੋਂ ਪਹਿਲਾਂ ਤੁਸੀਂ ਇਕੱਠੇ ਰਹਿੰਦੇ ਸੀ?
ਪਹਿਲਾਂ ਇਕੱਠੇ ਤੇ ਉਰੇ, ਤੇ ਪਹਿਲਾਂ ਉੱਥੇ ਰਹਿੰਦੇ ਤੇ ਜਾਂ ਬਿਮਾਰ ਹੋ ਗਈ ਕਹਿੰਦਾ ਉਰੇ ਲਿਆਓ।
ਹੂੰ। ਪਹਿਲਾਂ ਕਿੱਥੇ ਰਹਿੰਦੇ ਸੀ?
ਪੈਸੀ ਪਿੰਡ ਰਹਿੰਦੇ ਤੇ ਬਾਬਲਪੁਰ।
ਕਿਹੜਾ ਪਿੰਡ ਆ ਤੁਹਾਡਾ?
ਛੋਟਾ ਮੁੰਡਾ ਮੇਰੇ ਨਾਲ ਸੀ ਉਹ ਜਿਹੜਾ ਪਿੱਛੇ, ਇਹ ਨੌਰਾ ਦਰਾਲਾ ਚੌਂਕੀ ਢੀਂਡਸਾ ਥਾਣਾ ਭਰਸੋਂ, ਉਹ ਪਿੰਡ ਹੈ।
ਬਾਬਲਪੁਰ ਕਿੱਥੇ ਜੀ? ਹੂੰ। ਅੱਛਾ। ਹੂੰ।
400 ਗਜ ਰਜਿਸਟਰੀ ਵਾਲੀ ਮੇਰੀ ਜਗ੍ਹਾ। ਉੱਥੇ ਜਦੋਂ ਬਿਮਾਰ ਹੋ ਗਈ ਕਹਿੰਦਾ ਉਰੇ ਲਿਆਓ ਮੰਜੀ।
ਇਹ ਮੁੰਡਾ ਕਹਿੰਦਾ। ਉਹ ਦੋ ਨੇ।
ਤੁਹਾਡਾ ਦੋ ਮੁੰਡੇ ਨੇ ਤੁਹਾਡੇ? ਹੂੰ
ਉਰੇ ਵਾਲੇ ਨੇ ਜਾਂ ਮਹੀਨਾ 20 ਲਾ ਕੇ ਲੜਨ ਲੱਗ ਗਏ, ਖਰਾਬੀ ਕਰਨ ਲੱਗ ਗਏ।
ਹੂੰ।
ਇਹੀ ਛੋਟਾ
ਅੱਛਾ, ਪਹਿਲਾਂ ਆਪਾਂ ਮਾਤਾ ਨੂੰ ਇੱਥੇ ਬੁਲਾ ਲਿਆ, ਫਿਰ ਉਸ ਤੋਂ ਬਾਅਦ ਆਪੇ ਲੜ।
ਮੈਨੂੰ ਲਿਆਂਦਾ ਇੱਥੇ, ਆਪਰੇਸ਼ਨ ਕਰਾਇਆ ਇਹਨੂੰ ਸਾਰਦਾ ਤੋਂ, ਨਾਭੇ ਵਾਲੇ ਤੋਂ, ਪਟਿਆਲੇ ਪੈਪ ਪਾਤਾ, ਉਹ ਰਿਚ ਗਈ।
ਹੂੰ ਹੂੰ
ਮਹੀਨਾ ਲੰਘਿਆ, ਕਹਿੰਦਾ ਲੈ ਜਾਓ ਮੰਜੀ ਚੱਕ ਕੇ। ਮੰਜੀ ਉੱਥੇ ਲੈ ਕੇ 15 ਦਿਨ ਉਹ ਮਰ ਗਈ। 20 ਦਿਨ 15 ਦਿਨ ਲੱਗੇ।
ਹੂੰ
ਉਹ ਕਹਿੰਦੀ ਸਾਕ, ਮੇਰਾ ਭਾਈ ਕਹਿੰਦਾ ਸਾਕ ਕਰਾਉਣਾ ਤੇਰੇ ਮੁੰਡੇ ਨੂੰ। ਮੈਂ ਨਹੀਂ ਲੈਂਦਾ। ਉਹ ਮੈਨੂੰ ਕਹਿੰਦੀ ਤੇਰੀ ਦਾੜੀ ਰੁਲੂਗੀ, ਲੈ ਲਾ।
ਹੂੰ
ਮੈਂ ਤਾਂ ਗਈ, ਰਿਸ਼ਤਾ ਲੈ ਲਿਆ।
ਹੂੰ।
20 ਦਿਨ ਰੋਟੀ ਨਹੀਂ ਖਾਣ ਦੀ, ਲੜਕੀ ਰੁੱਸ ਕੇ ਪੈ ਗਈ। ਉਹਨਾਂ ਨੂੰ ਮੈਂ ਕਿਹਾ
ਨਹੀਂ, ਵੱਡੇ ਮੁੰਡੇ ਦਾ ਤੁਹਾਡਾ ਇੱਥੇ ਰਹਿੰਦਾ ਸੀ ਤੇ ਛੋਟਾ ਅਨਮੈਰਿਡ ਸੀ?
ਛੋਟਾ ਬੜਿਆ ਵਾ, ਉਹ ਰਹਿਣਾ ਦੀ ਜਾਵੇ ਹੁਣ ਤੋਂ।
ਅੱਛਾ।
ਉਹੀ ਫੇਰ ਵਿਆਹ ਨਾ ਕਹਿਲੋਂ।
ਹੂੰ
ਰਿਸ਼ਤੇਦਾਰ ਕਹਿੰਦੇ ਮੜੀ ਠੰਡੀ ਨਹੀਂ ਹੋਈ ਤਾਂ ਰਿਸ਼ਤਾ ਲੈ ਲਿਆ।
ਹੂੰ
ਲੜਕੀ ਨੇ 20 ਦਿਨ ਰੋਟੀ ਨਾ ਲਾਹੀ। ਮੈਂ ਭਾਈ ਵਿਚੋਲੇ ਕੋਲੇ ਗਿਆ, ਭਾਈ ਕੋਲੇ, ਕਹਿੰਦਾ ਕੋਈ ਨਾ, ਘੰਟਾ ਟਿਕ 20 ਬੰਦਿਆਂ ਦੀ ਗੱਡੀ ਭਰ ਕੇ ਆ ਗਈ ਮਾਰਨ।
ਹੂੰ। ਅੱਛਾ, 20 ਬੰਦੇ
ਹਾਂ, ਮੇਰਾ ਭਾਈ ਫੌਜੀ ਕੋਲ ਸੀ ਨਾ ਪਿਆ, ਦਿਖਾ ਕਹਾ ਦਾ ਨਾ।
ਤੁਹਾਡੇ ਆਪ ਦਾ ਤੁਹਾਡੇ ਸਕਾ ਭਾਈ ਹੈ ਤੁਹਾਡਾ?
ਸਕਾ ਭਾਈ ਆ ਫੌਜੀ।
ਉਹਨੇ ਰਿਸ਼ਤਾ ਕਰਾਇਆ ਸੀ ਤੁਹਾਡੇ ਮੁੰਡੇ ਦਾ?
ਨਾ, ਉਹਨੇ ਨਹੀਂ ਕਰਾਇਆ, ਦੂਏ ਨੇ ਕਰਾਇਆ। ਉਹ ਆਇਆ ਵਾ ਤੀ ਉੱਥੇ।
ਅੱਛਾ।
ਤੇ ਮੈਂ ਭੱਜ ਗਿਆ, ਜਾਂ ਬੰਦੇ ਆ ਗਏ ਭੱਜ ਕੇ, ਮੈਂ ਜਾ ਕੇ ਬੇਦਖਲ ਕਰਤਾ।
ਹੂੰ ਹੂੰ ਹੂੰ
ਬੇਦਖਲ ਤੇ ਕੇਸ ਕਰਤਾ।
ਹੂੰ।
ਕੇਸ ਦੇ ਉੱਤੇ
ਨਹੀਂ, ਤੁਹਾਡੀ ਨੂੰਹ ਤੁਹਾਨੂੰ ਰੋਟੀ ਕਿਉਂ ਨਹੀਂ ਦਿੰਦੀ ਸੀ? ਤਕਲੀਫ ਕੀ ਸੀ?
ਮੈਨੂੰ ਕੀ ਪਤਾ ਹੁਣ, ਜਾਂ ਗੁੰਡਿਆਂ ਦੀ ਚੱਕੀ ਵੀ ਆ। ਤੂੰ ਸਮਝਦਾ ਨਹੀਂ ਗੱਲ ਨੂੰ, ਜਾਂ ਗੁੰਡਿਆਂ ਦੀ ਚੱਕੀ ਵੀ ਆ।
ਤੁਹਾਡੇ 'ਚ ਵੀ ਕੋਈ ਗਲਤੀ ਤਾਂ ਹੋਊਗੀ ਬਾਪੂ।
ਕੋਈ ਗਲਤੀ ਨਹੀਂ ਉਹਨਾਂ ਨੇ। ਮੈਂ ਮਹਾਰਾਜ ਦੇ ਤਾਬੇ ਚੜਦਾ, ਉਹਨਾਂ ਨੂੰ ਚੜਾ ਲਾ, ਗਰਦਨ ਮੇਰੀ ਤਲਵਾਰ ਤੁਹਾਡੀ ਸਰਕਾਰ ਦੀ, ਸਮਝ ਗਿਆ ਵੀ?
ਹੂੰ
ਉਹਨਾਂ ਨੇ ਗੁੰਡਾਗਰਦ ਬੰਦਿਆਂ ਨੇ ਰਲ ਕੇ ਮੇਰੇ ਨਾਲ ਧੋਖਾ ਕਰਿਆ।
ਹੂੰ। ਉਹ ਬੰਦੇ ਕੌਣ ਸੀ ਜਿਹੜੇ ਆਏ ਸੀ?
ਜਿਹੜੇ ਬੰਦੇ ਮੈਨੂੰ ਕੀ ਪਤਾ ਕੌਣ ਤੇ ਹੁਣ ਰਿਸ਼ਤੇਦਾਰ ਉਹਦੇ।
ਹੂੰ। ਅੱਛਾ।
ਰਿਸ਼ਤੇਦਾਰ ਸੱਦੇ ਤੇ ਹੁਣ ਆਏ ਤਾਂ ਨਹੀਂ ਬੰਦੇ ਵੀ ਕਿਹੜੇ ਰਿਸ਼ਤੇਦਾਰ ਨਾਲ ਤੇ ਰਿਸ਼ਤੇਦਾਰ ਲੈ ਕੇ ਆਏ ਨੇ ਗੁੰਡਾ ਕਰਦਾਂ ਨੂੰ ਗੱਡੀ ਭਰ ਕੇ।
ਹੂੰ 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 ਹੂੰ
ਜਾਂ ਗੱਡੀ ਭਰ ਕੇ ਆ ਗਈ, ਮੈਂ ਭੱਜ ਕੇ ਬੇਦਖਲ ਕਰਤਾ, ਕੇਸ ਕਰਤਾ।
ਹੂੰ।
ਕੇਸ ਮਹੀਨਾ ਲੰਘਿਆ, ਕਹਿੰਦੇ ਵਾਪਸ ਲੈ ਲਾ ਕੇਸ। ਵਕੀਲ
ਤੁਸੀਂ ਬੇਦਖਲ ਕਿਵੇਂ ਕੀਤਾ ਮੁੰਡੇ ਨੂੰ?
ਹੈ ਜਾਂ ਮੈਨੂੰ ਮਾਰਨ ਪਿਆ ਬੰਦੇ ਲੈ ਕੇ, ਮੈਂ ਕੇਸ ਕਰਤਾ।
ਤੁਸੀਂ ਬੇਦਖਲ। ਹੂੰ ਹੂੰ। ਤੁਸੀਂ ਕਿੱਥੇ ਗਏ ਸੀ? ਥਾਣੇ ਗਏ ਸੀ?
ਮੈਂ ਇੱਥੇ ਕਰਿਆ ਸੀ ਕਚਹਿਰੀ ਚ ਉਰੀ ਦੀ, ਉਹ ਮਰ ਗਿਆ ਨਸੱਤਰ ਜਿਹਨੇ ਕਰਾਇਆ ਸੀ, ਨਾਲ ਗਿਆ
ਹੂੰ। ਇਹ ਹੂੰ ਹੂੰ ਹੂੰ। ਆ ਤੁਸੀਂ ਥੱਲੇ ਰੱਖ ਲਓ ਹਲੇ।
ਵੀ ਮੇਰਾ ਟੈਕ ਕਰਤਾ ਮੇਰੇ ਤੇ, ਉਹਦੇ ਤੇ ਮੈਂ ਕੇਸ ਲਾਤਾ, ਬੇਦਖਲ ਕਰਕੇ ਕੇਸ ਲਾਤਾ।
ਹਾਂ। ਹੂੰ ਹੂੰ ਹੂੰ
ਕੇਸ ਤਾਂ ਮਹੀਨਾ ਖਾਈ ਡੂਢ ਮਹੀਨਾ ਚੱਲਿਆ, ਕਹਿੰਦੇ ਵਾਪਸ ਲੈ ਲਾ, ਵਕੀਲ ਕੱਟ ਲਿਆ।
ਹੂੰ ਹੂੰ
ਮੈਂ ਨਹੀਂ ਲੈਂਦਾ। ਕਹਿੰਦਾ ਕਿਉਂ ਨਹੀਂ ਲੈਂਦਾ? ਜਮਾਈ ਪਾ ਲਿਆ। ਮੈਂ ਨਹੀਂ ਲੈਂਦਾ। ਕਹਿੰਦਾ ਤੂੰ ਇਹਦੇ ਨਹੀਂ ਮੰਨਦਾ। ਤੇ ਉਹ ਆ ਲਿਖਿਆ ਫਿਰ ਵੀ ਮੈਂ ਘਰ ਵਿੱਚ ਦਖਲਬਾਜ਼ੀ ਨਹੀਂ ਕਰੂੰਗਾ, ਮੈਨੂੰ ਟਾਲੀ ਟਰੈਕਟਰ ਦੇ ਦੇ ਸਸੋਰ।
ਹੂੰ। ਮੁੰਡੇ ਨੇ?
ਮੁੰਡੇ ਨੇ ਸਿਉਣਾ ਜਿਹੜਾ ਪਾਇਆ ਵਾ ਮੈਨੂੰ 5-7 ਤੋਲੇ ਆ ਟਾਲੀ ਟਰੈਕਟਰ, ਛੋਟਾ ਐਕਸਰ ਟਰੈਕਟਰ ਸੀ, ਰੇਤੇਬਾਜ਼ੀ ਦਾ ਕੰਮ ਕਰਦੇ ਤੇ, ਸਮਝਿਆ ਬਾਤ?
ਹੂੰ ਹੂੰ ਹੂੰ
ਅਸੀਂ ਪਰਜਾ ਪਤਾ ਜੱਟ ਨਹੀਂ ਹੈਗੇ, ਦਾ ਪਤਾ ਤੇ ਤੋਂ ਖੇਤੀ ਠੇਕੇ ਤੇ ਕਰਦੇ ਆਉਂਦੇ ਤੇ ਠੇਕੇ ਤੇ ਮੈਂ 60-60 ਵਿੱਘੇ ਵਾਹੀ ਆ, ਬਾਪ ਜੀ ਨਾਲ 200 ਵਾਹੀ ਆ।
ਹੂੰ ਹੂੰ ਹੂੰ।
ਤੇ ਇਹ ਜਗ੍ਹਾ ਮੈਂ ਜਾਂ 60 ਵਿੱਘੇ ਪੈਲੀ ਬੀਜੀ ਦੀ ਜਾਂ ਖਰੀਦੀ ਸੀ, ਮੈਂ ਆਪ ਖਰੀਦੀ, ਬਾਪ ਨੇ ਦਿੱਤੀ ਨਹੀਂ ਤੀ।
ਅੱਛਾ, ਤੁਸੀਂ ਆਪ ਪੈਲੀ ਖਰੀਦੀ ਸੀ? ਹੂੰ
ਇਹ ਲੰਬੜਦਾਰ ਖਜ਼ਾਨ ਤੀ, ਜਿਹਦਾ ਪੜੋਤਾ ਹੁਣ ਸਰਪੰਚ ਬਣਿਆ, ਉਹਨੂੰ ਬਾਬਾ ਕਹਿੰਦੇ ਤੇ ਲੰਬੜਦਾਰ ਨੂੰ।
ਹੂੰ
ਉਹਨੇ 2 ਸਾਲ ਜ਼ਮੀਨ ਲਿਖੀ ਤੇ ਉਹ ਮਰ ਗਿਆ, ਉਹਨਾਂ ਨੇ ਜ਼ਮੀਨ ਵੀ ਖੋਹ ਲਈ।
ਹੂੰ
ਇਹ ਵਿਆਜੂ ਰੁਪਈਏ ਲੈ ਕੇ ਲਈ ਤੀ ਜਗ੍ਹਾ ਉਸ ਵਕਤ ਦੇ ਵਿੱਚ।
ਹੂੰ
ਅਜੇ ਦੋ ਘਰਾਂ ਦਾ ਕਰਜ਼ਾ ਖੜਾ ਪਿੰਡ, ਇਹਨਾਂ ਨੂੰ ਪਾਲਿਆ ਪੜਾਇਆ ਵਿਆਹ ਤੇ।
ਹੂੰ
ਹੁਣ ਉਹਨੇ ਕੀ ਕੀਤਾ, ਇਹ ਜਦੋਂ ਵਾਪਸ ਲੈ ਕੇ 2 ਸਾਲ ਅੱਡ ਰਿਹਾ ਕਿਰਾਏ ਤੇ, 2 ਸਾਲ ਅੱਡ ਰਹਿ ਕੇ ਟਾਲੀ ਟਰੈਕਟਰ ਵੇਚਤਾ, ਫਿਰ ਗੁੰਡੇ ਗਰਦ ਰਲ ਗਏ, ਗੁੰਡੇ ਗਰਦ ਪੰਚਾਇਤਾਂ ਰਲ ਕੇ ਮੈਂ ਕੇਸ ਕਰਤਾ।
ਹੂੰ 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 ਹੂੰ
ਕੇਸ ਜੱਜ ਨੇ ਕਿਹਾ ਵੀ ਤੂੰ ਮਾਲਕ ਆ ਮਨਸਾ ਸਿੰਘ।
ਹੂੰ
ਉੱਥੇ ਜਾ ਕਹਿੰਦੇ ਦੇ ਇਹਨੂੰ, ਅਸੀਂ ਲੈਣ ਨਹੀਂ ਦਿੰਦੇ ਕਬਜ਼ਾ। ਮੈਂ ਨਹੀਂ ਦਿੰਦਾ ਜਦ ਮੈਂ ਇਹਨੂੰ ਦਿੱਤਾ ਪਹਿਲਾਂ।
ਹੂੰ।
ਇਹਨਾਂ ਨੇ ਫਿਰ ਮੈਨੂੰ ਚੌਂਕੀ,
ਨਹੀਂ, ਤੁਸੀਂ ਜਦ ਟਰੈਲੀ ਟਰੈਕਟਰ ਉਹਦੇ ਹਿੱਸੇ ਦਾ ਉਹਨੂੰ ਵੰਡ ਕੇ ਦੇਤਾ, ਹੋਰ ਕੀ ਮੰਗਦੇ ਸੀ ਉਹ?
ਹਾਂ, ਉਹ ਮੰਗ ਅੱਡ ਕਹਿੰਦਾ ਮੈਂ ਲੈਣਾ ਨਹੀਂ ਮਕਾਨ, ਤਾਂ ਮਕਾਨ ਨਹੀਂ ਲਊਂਗਾ, ਦਖਲਬਾਜ਼ੀ ਆ ਦੇ ਲਿਖੀ ਵੀ, ਦਖਲਬਾਜ਼ੀ ਨਹੀਂ ਕਰੂੰਗਾ, ਮੈਨੂੰ ਇਹ ਚੀਜ਼ਾਂ ਦੇ ਦੇ, ਮੈਂ ਨਹੀਂ ਘਰ ਲੈਣਾ।
ਹੂੰ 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 ਹੂੰ।
ਫਿਰ ਅੱਡ ਰਿਹਾ 2 ਸਾਲ। ਉਹ ਤੋਂ ਬਾਅਦ ਲੋਕਾਂ ਨੇ ਜਿੰਦੇ ਵਢਾਏ,
ਅੱਛਾ, ਤੁਸੀਂ ਜਿੰਦੇ ਲਾਏ ਹੋਏ ਸੀ ਉੱਥੇ?
ਮੇਰੇ ਜਿੰਦੇ ਲਾਏ ਤੇ ਮੈਂ ਉਰੇ ਆਇਆ ਵਾ ਤੀ, ਜਿੰਦੇ ਵਢਾ ਕੇ ਵਿੱਚ ਵਾੜਿਆ।
ਹੂੰ ਹੂੰ।
ਮੈਂ ਕੇਸ ਕਰਿਆ, ਮੈਨੂੰ ਕਿਸੇ ਨੇ ਰਾਹ ਦਿੱਤਾ, ਮੈਂ ਫੇਰ ਕੇਸ ਕਰਤਾ। ਕੇਸ ਦੇ ਉੱਤੇ ਮੈਨੂੰ ਜੱਜ ਸਾਹਿਬ ਨੇ ਕਿਹਾ ਵੀ ਤੂੰ ਮਾਲਕ ਹੈ। ਫਿਰ ਚੌਂਕੀ ਤੋਂ ਉਹਨਾਂ ਨੇ ਕਬਜ਼ਾ ਲੈਣ ਦਿੱਤਾ।
ਜਦ ਜੱਜ ਸਾਹਿਬ ਨੇ ਆਰਡਰ ਕਰਤੇ ਕਿ ਤੂੰ ਮਾਲਕ ਹੈ ਘਰ ਦਾ, ਤੁਸੀਂ ਤੂੰ ਉਹਨੂੰ।
ਹਾਂ, ਮਾਲਕਾ ਮਨਸਾ ਸਿੰਘ ਮਾਲਕਾ, ਬੀਬੀ ਜੱਜ ਤੀ।
ਹਾਂ। ਹੂੰ ਹੂੰ
ਤੇ ਉਹਨਾਂ ਨੇ ਫਿਰ ਜਿਹੜੇ ਬੰਦੇ ਗਦਾਰ ਤੇ ਚੌਂਕੀ ਦੇ ਮਿਲਦੇ ਨੇ ਪਿੰਡ 'ਚ ਅੰਦਰ ਚਾਹ ਪੀਂਦੇ, ਤੇ ਉਹ ਕਹਿੰਦੇ ਜਿਹੜਾ ਕੋਈ ਮਰਜ਼ੀ ਗੱਲ ਆ ਤੈਨੂੰ ਕਬਜ਼ਾ ਲੈਣ ਦਿੰਦੇ।
ਹੂੰ
ਫਿਰ ਮੈਂ ਭਾਰਸੋਂ ਗਿਆ, ਉੱਥੋਂ ਵੀ ਨਹੀਂ ਮੈਨੂੰ ਮਿਲਿਆ।
ਹੂੰ ਹੂੰ
ਉਹ ਕਹਿੰਦੇ ਆ ਜਾ। ਉੱਥੇ ਗਿਆ, ਥਾਣੇਦਾਰ ਮੌਕੇ ਤੇ ਪਰੇ ਕਰਦਾ, ਕਹਿੰਦੇ ਉਹ ਤਾਂ ਨਾਕੇ ਤੇ ਗਿਆ ਵਿਆ।
ਹੂੰ
ਇੱਕ ਕੇਸ 20 ਦਿਨ ਦਾ ਮੈਂ ਥਾਣੇ ਵਗ ਲਿਆ, ਡੀਸੀ ਦੇ ਵਗ ਲਿਆ, ਨਾਭੇ ਐਸਡੀਐਮ ਦੇ ਲਾ ਲਿਆ। ਜਦ ਮੈਂ ਜਾਂਦਾ ਸਾਲ 6 ਮਹੀਨੇ ਨਿਕਲਣ ਲੱਗ ਜਾਣਾ, ਹੱਫ ਜਾਣਾ, ਮੈਂ ਰੁਲਦਾ ਫਿਰਦਾ, ਮੇਰਾ ਕੋਈ ਹੀਲਾ ਨਹੀਂ, ਕੱਪੜੇ ਕੌਣ ਧੋਵੇ, ਰੋਟੀ ਕੌਣ ਦੇਵੇ। ਹੁਣ ਜੇ ਮੈਂ ਜਾਂਦਾ ਤਾਂ ਕਹਿੰਦੇ ਨੇ ਇਹਨੂੰ ਚਾਹੀਦਾ, ਉਹ ਮੈਂ ਖਰੀਦਿਆ, ਉਹ ਖਰੀਦ ਲਵੇ। ਮੈਂ ਪਾਲਤਾ ਪੜ੍ਹਾਤਾ, ਮੈਂ ਅਨਪੜ੍ਹ ਹਾਂ, ਵੀ ਮੈਨੂੰ ਜਿਹੜਾ ਬੁਢੇਪੇ ਤੇ ਰੋਟੀ ਦਊ ਉਹਦਾ।
ਹੂੰ ਹੂੰ। ਨਹੀਂ ਬਾਪੂ, ਬੱਚਿਆਂ ਨੂੰ ਹੱਕ ਤਾਂ ਮਾਂ-ਬਾਪ ਦਾ ਹੀ ਬਣਦਾ, ਜਿਹੜੀ ਮਾਂ-ਬਾਪ ਦੀ ਪ੍ਰਾਪਰਟੀ ਉਹ ਬੱਚਿਆਂ ਨੂੰ ਹੀ ਦਿੰਦਾ ਹੁੰਦਾ, ਹੋਰ ਕਿਹਨੂੰ ਦਊਗਾ?
ਉਹ ਬੱਚਾ ਹੈ, ਉਹ ਮਾਂ ਪ੍ਰਾਪਰਟੀ ਦੇ ਤਾਂ ਦਿੱਤੀ ਉਹਨੇ, ਲੈ ਲੈ ਟਰਾਲੀ ਡੜ ਤੇ ਉਹਨਾਂ ਵੀ ਮਕਾਨ ਨਹੀਂ ਲੈਣਾ, ਉਹਦੇ ਲਿਖਿਆ ਹੋਇਆ ਆਹ ਲਾ ਫੋਟੋ।
ਨਹੀਂ, ਆਹ ਠੀਕ ਹੈ ਜਿਹੜੀ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਤੁਸੀਂ ਆਪਣਾ ਹਿੱਸਾ ਉਹਨਾਂ ਨੂੰ ਦੇਤਾ, ਪਰ ਹੁਣ ਜਦ ਵੱਡਾ ਮੁੰਡਾ ਹੈ ਜਿਹੜਾ, ਉਹਦਾ ਵੀ ਤਾਂ ਹਿੱਸਾ ਬਣਦਾ ਹੋਊਗਾ ਵਿੱਚ।
ਉਹ ਕਹਿੰਦਾ ਮੈਂ, ਉਹਨੇ ਰੌਲਾ ਪਵਾਇਆ, ਉਹਨੂੰ ਕਿਹਾ ਸੀ, ਕਹਿੰਦਾ ਮੈਂ ਲੈਣਾ ਨਹੀਂ।
ਹੂੰ।
ਉਹਨੂੰ ਲੈ ਕੇ ਗਿਆ ਉਹ ਬੰਦੇ, ਕਹਿੰਦਾ ਮੈਂ ਲੈਣਾ ਨਹੀਂ, ਰੌਲਾ ਪਾ, ਰਿਸ਼ਤੇਦਾਰ ਆਏ ਉਹਦੇ ਆਏ ਉੱਥੋਂ, ਕਹਿੰਦਾ ਮੈਂ ਲੈਣਾ ਨਹੀਂ।
ਵੱਡਾ ਮੁੰਡਾ ਕਹਿੰਦਾ। ਹੂੰ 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 ਹੂੰ
ਮੈਂ ਲੈਣਾ ਕਿਉਂ ਨਹੀਂ, ਤੇਰਾ ਹੱਕ ਹੈ।
ਹੂੰ
ਆਹ ਰੌਲਾ ਮਤਲਬ ਇਹ ਰਲੇ ਮਿਲੇ ਨੇ, ਸਾਰੇ ਰਿਸ਼ਤੇਦਾਰ ਵੀ ਵਿੱਚ ਨੇ।
ਹੂੰ
ਜਿੱਦੇ ਤੋਂ ਮੇਰੇ ਘਰ ਵਾਲੀ ਮਰ ਗਈ, ਮੈਂ ਤੀ ਕੌੜਾ ਬੰਦਾ, ਸਾਰੇ ਪਿੰਡ ਨੂੰ ਪਤਾ।
ਹੂੰ
ਮੈਂ ਹੁਣ ਉੱਥੇ ਕਹਿਦਾ ਨਾ, ਵੋਟ ਆ ਨੰਗੀ ਪਾਉਂਦਾ ਸੀ, ਬਾਂਹ ਕੱਢ ਕੇ ਜ਼ੀਰੋ ਬੰਦਾ।
ਹੂੰ ਹੂੰ
ਮੈਂ ਚਾਹ ਨਹੀਂ ਪੀਣੀ, ਨੀਰਾ ਲੈਣਾ, ਵੀ ਅਗਰ ਮੇਰਾ ਸੱਚ ਦੇ ਕੰਮ ਕਰੋਗੇ ਤਾਂ ਆਈ ਗੇਟ ਤੇ, ਨਹੀਂ ਆਈ ਨਾ, ਗਲਤ ਕਰੂੰਗਾ ਤਾਂ ਮੇਰਾ ਨਾ ਕਰਿਓ।
ਹੂੰ ਹੂੰ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੇ ਮੁੰਡੇ ਨੇ ਤੁਹਾਨੂੰ ਘਰੋਂ ਕੱਢਤਾ, ਉਸ ਤੋਂ ਬਾਅਦ ਤੁਸੀਂ ਥਾਣਿਆਂ 'ਚ ਫਿਰਦੇ ਰਹੇ।
ਹਾਂ, ਫਿਰਦਾ ਰਿਹਾ।
ਹਾਂ।
ਤੇ ਬਾਕੀ ਜੇ ਮੈਂ ਗਿਆ ਦੁਬਾਰੇ ਵੀ ਤਾਂ ਜਦ ਫੇਰ ਕਬਜ਼ੇ ਨੂੰ ਬੰਦੇ ਲਿਆ ਕੇ ਵਿੱਚ ਬਿਠਾ ਲਏ, ਰਿਸ਼ਤੇਦਾਰ ਵਿੱਚੋਂ ਬੰਦੇ ਲੁੱਚੇ ਲੰਡੇ ਵਿੱਚ ਬਿਠਾ ਲਏ ਵੀ ਮਾਰ ਦਿਆਂਗੇ।
ਹੂੰ ਹੂੰ ਹੂੰ
ਫੇਰ ਤੇਰਾ ਕਹਿਣਾ ਮੈਂ ਪਿਸਤੌਲ ਮਾਰੂੰ, ਮਤਲਬ ਫੇਰ ਮੈਂ ਹੁਣ ਕਿਵੇਂ ਬਣਾ ਉੱਥੇ ਜਾਂ 10 ਬੰਦੇ, ਉਹ ਮੈਂ ਇਕੱਲਾ ਬੰਦਾ, ਬੰਦੇ ਬਾੜਦਾ ਵਿੱਚ ਲਿਆ ਕੇ ਗੁੰਡਾ ਕਰਦਾ।
ਹੂੰ ਹੂੰ ਹੂੰ। ਤੇ ਤੁਹਾਡਾ ਜਿਹੜਾ ਵੱਡਾ ਮੁੰਡਾ, ਤੁਸੀਂ ਉਹਦੇ ਕੋਲੇ ਰਹਿੰਦੇ ਹੋ ਹੁਣ?
ਇਹਦੇ ਕੋਲ ਕਾਹਨੂੰ ਰਹਿਣਾ, ਉਹ ਆਪਦਾ ਰਹਿਦਾ, ਉਹ ਵੀ ਮੇਰਾ ਦੁਸ਼ਮਣ ਹੈ। ਉਹ ਕਹਿੰਦਾ ਮੈਨੂੰ ਨੀ ਦਿੱਤਾ ਪਹਿਲਾਂ ਕੁਛ।
ਉਹਨੇ ਤੁਹਾਨੂੰ ਕੀ ਕਿਹਾ ਜਦੋਂ ਤੁਸੀਂ ਕਿਹਾ ਸੀ ਉਹਨੂੰ ਵੀ ਲੈ ਲਾ ਆਪਦਾ ਹਿੱਸਾ?
ਨਹੀਂ, ਉਹ ਤਾਂ ਗੱਲੋਂ ਦੀ ਗੱਲ ਹੈ, ਜਦ ਇੱਥੋਂ ਮੰਜੀ ਚਕਾਈ ਦੀ ਜਦ ਦੀ ਗੱਲ ਹੈ, ਜਾਂ ਮਾਂ ਦੀ ਮੰਜੀ ਕਹਿੰਦਾ ਜਾਨੀ ਮੈਨੂੰ ਦਿੱਤਾ ਕੁਛ।
ਹੂੰ
ਨੂੰਹ ਆਫਰੀ ਵੀ ਹੈ, ਸਮਝੇ ਬਾਤ ਨੂੰ?
ਹੂੰ ਹੂੰ ਹੂੰ
ਫਿਰ 1.5 ਸਾਲ ਰਿਹਾ ਵੀ, ਹੁਣ ਕਈ ਸਾਲ ਦੇ ਗੈਲ ਫਿਰਦੇ ਤੇ ਮੈਂ ਹਿਰਨੀ ਦਾ ਆਪਰੇਸ਼ਨ ਕਰਾਇਆ, ਕੁੱਤੇ ਨੇ ਵੱਢ ਲਿਆ।
ਹੂੰ ਹੂੰ।
ਉਹਨੇ ਆ ਕੇ ਅੱਜ 16 ਸਾਲ ਦੇ ਵਿੱਚ ਐ ਨਹੀਂ ਪੁੱਛਿਆ ਬਾਪੂ ਮਰ ਗਿਆ ਕਹੇਗਾ, ਪੁੱਛ ਲਾ ਚੱਲ ਕੇ।
ਦੋਵੇਂ ਮੁੰਡਿਆਂ ਚੋਂ ਕਿਸੇ ਨੇ ਨਹੀਂ ਪੁੱਛਿਆ?
ਨੇ ਇਹਦੇ ਦਾ ਕੋਲ ਰਿਹਾ ਤੀ, ਇਹਨੇ ਵੀ ਦੁਸ਼ਮਣੀ ਕਮਾਈ, ਫਿਰ ਉਹ ਵੀ ਕਹਾਨਾ ਡਰਾਈਵਰਾਂ ਤੋਂ ਹੀ ਕਹਾ ਦੇਣਾ।
ਹੂੰ। ਬਾਪੂ, ਤੁਸੀਂ ਹੁਣ ਆਪਣਾ ਗੁਜ਼ਾਰਾ ਕਿਵੇਂ ਕਰਦੇ ਹੋ?
ਮੈਂ ਗੁਜ਼ਾਰਾ ਕਰਦਾ ਸਾਈਕਲ ਤੇ, ਕਦੇ 4-10 ਕਿਲੋ ਆਲੂ ਪਾ ਲਏ, ਕਦੇ 2-4 ਸੇਰ ਦਾਲ ਵੇਚ ਲਈ।
ਹੂੰ ਹੂੰ
ਮੈਂ ਵੇਚ ਕੇ ਸਾਰੇ ਸੂਲਰ ਨੂੰ, ਸਾਰੇ ਪਟਿਆਲੇ ਨੂੰ ਪਤਾ ਬਾਬਾ ਸਾਈਕਲ ਵਾਲਾ ਦਾਲਾਂ ਵੇਚਦਾ, ਉਹਦੇ ਤੇ ਗੁਜ਼ਾਰਾ ਕਰਦਾ।
ਹੂੰ ਹੂੰ ਹੂੰ। ਅੱਛਾ।
40 ਸਾਲ ਹੋ ਗਏ ਸੰਤ ਗੁਰੂ ਧਾਰਿਆਂ ਨੂੰ, ਵੈਸ਼ਨੂੰ ਆ, ਮਹਾਰਾਜ ਦੇ ਤਾਬੇ ਚੜ੍ਹ ਜੋ, ਗਲ ਮੇਰਾ ਤਲਵਾਰ ਸਰਕਾਰ ਦੀ ਜਾਂ ਲੋਕਾਂ ਲਈ।
ਹੂੰ
ਜੇ ਕੋਈ ਮੇਰਾ ਨਸ਼ਾ ਕੱਢਦਾ ਵੇ, ਜਾਂ ਇੱਥੇ ਪਟਿਆਲੇ ਦੇ ਵਿੱਚ 15 ਸਾਲ ਦੇ ਵਿੱਚ ਕੋਈ ਇੱਥੇ ਹੋਕਾ ਫਰਿਆਲਾ, ਜੇ ਬਾਪੂ ਬਾਪੂ ਨਾ ਕਰਨ ਜ਼ਬਾਨ ਕੱਟਦੀ।
ਹੂੰ ਹੂੰ ਹੂੰ
ਜੇ ਕੋਈ ਕਹੇ ਮੇਰੇ ਘਰੇ ਵੜਦਾ, ਮੇਰੇ ਚਾਹ ਪੀਂਦਾ, ਮੇਰੇ ਮਾੜੇ ਕੰਮ ਨੂੰ ਆਉਂਦਾ, ਮੇਰੇ ਮੰਗਣ ਆਉਂਦਾ, ਇਹ
ਹੂੰ ਹੂੰ ਹੂੰ
ਮੈਂ ਜਾਣਦਾ ਜੀ।
ਉਹ ਖੜੇ ਨੇ ਗੈਲ ਬਾਬੂ ਸਾਰੇ ਪਟਿਆਲੇ ਜਿੱਥੇ ਕੋਹਾ ਫਰਿਆਲਾ।
ਹੂੰ। ਜਿਹੜੀਆਂ ਗੱਲਾਂ ਬਾਪੂ ਜੀ ਹੋਰੀ ਦੱਸ ਰਹੇ ਨੇ, ਇੱਥੇ ਆਈ ਜਾਓ ਭਾਈ ਸਾਹਿਬ ਤੁਸੀਂ।
ਮੈਂ ਗਵਾਹ ਬਣਦਾ, ਮੈਂ ਬਣਦਾ ਗਾ ਇਸ ਚੀਜ਼ ਦਾ।
ਹਾਂ ਹਾਂ।
ਕਹਿੰਦੇ ਨੇ ਹੁੰਦੇ ਪੰਜਾਬੀ ਦੇ ਵਿੱਚ ਵੀ ਇੱਕ ਬੰਦੇ ਨੇ ਕਿਸੇ ਦਾ ਨਾਜ਼ਮ ਉਹ ਹੋਣਾ।
ਆਪਾਂ ਇੱਧਰ ਆ ਜਾਓ ਭਾਈ ਸਾਹਿਬ, ਤੁਸੀਂ ਇੱਧਰ ਆ ਜਾਓ।
ਨਹੀਂ, ਮੈਂ ਇੱਥੇ ਖੜੇ ਹੀ ਠੀਕ ਆ।
ਤੁਹਾਡੀ ਨਹੀਂ ਨਹੀਂ, ਉੱਥੇ ਤੁਹਾਡੀ ਵੀਡੀਓ ਨਹੀਂ ਵਿੱਚ ਆਉਣੀ ਉਹ।
ਅੱਛਾ,
ਹਾਂ, ਤੁਸੀਂ ਨਾ ਇੱਥੇ ਆ ਜਾਓ, ਇੱਧਰ ਨੂੰ
ਉਰੇ ਆ ਜਾਓ, ਕੋਈ ਨਹੀਂ
ਇਹ ਬਾਪੂ ਜੀ ਸਾਡੇ ਬਹੁਤ ਸਤਿਕਾਰਯੋਗ ਨੇ।
ਆ ਜਾਓ। ਆਪਾਂ ਚੱਲਦੀ ਵੀਡੀਓ ਦੇ ਵਿੱਚ ਬਾਈ ਹੋਰਾਂ ਦੀ ਗੱਲ ਲਵਾਂਗੇ।
ਬੈਠੇ।
ਬਾਈ, ਅਸਲ ਦੇ ਵਿੱਚ ਜਿਹੜੀਆਂ ਗੱਲਾਂ ਬਾਪੂ ਹੋਰਾਂ ਨੇ ਕਹੀਆਂ, ਤੁਸੀਂ ਪਿੱਛੇ ਖੜੇ ਸੁਣ ਰਹੇ ਸੀ।
ਹਾਂਜੀ ਹਾਂ, ਮੈਂ ਸੁਣ ਰਿਹਾ ਸੀ। ਹਾਂਜੀ, ਇਹ ਸਾਡੇ ਸਤਿਕਾਰਯੋਗ ਨੇ, ਬਹੁਤ ਟਾਈਮ ਤੋਂ, ਮਤਲਬ 30 ਸਾਲਾਂ ਤੋਂ ਰਹਿ ਰਹੇ ਨੇ ਸੂਲਰ 'ਚ।
ਹਾਂ, ਕੀ? ਹੂੰ ਹੂੰ
ਤੇ ਜਦੋਂ ਵੀ ਮਤਲਬ ਜਦੋਂ ਇੱਕ ਦੁਕਾਨ ਤੇ ਮਿਲਦੇ ਆ ਅਸੀਂ ਕਿਤੇ ਨਾ, ਦੁਕਾਨਦਾਰੀ ਦੇ ਕਿਤੇ ਕੋਈ ਸੌਦਾ ਲੈਣਾ, ਉਦੋਂ ਬਾਪੂ ਜੀ ਨਾਲ ਮੁਲਾਕਾਤ ਹੁੰਦੀ ਆ।
ਹੂੰ ਹੂੰ
ਇਹ ਦੱਸਦੇ ਨੇ ਵੀ ਮੇਰੀ ਜਵਾਨੀ ਵੀ ਬਿਲਕੁਲ ਠੀਕ ਰਹੀ, ਮੇਰਾ ਬੁਢਾਪਾ, ਮੈਂ ਕਿਸੇ ਤੇ ਨਿਰਭਰ ਨਹੀਂ।
ਹੂੰ
ਅਸੀਂ ਇਹਨਾਂ ਦੀਆਂ ਸੁਣੀਆਂ ਹੋਈਆਂ ਗੱਲਾਂ ਤੋਂ ਪ੍ਰੇਰਿਤ ਹੁੰਦੇ ਆ ਵੀ ਇੱਕ ਬੰਦਾ ਬਿਨਾਂ ਪਰਿਵਾਰ ਤੋਂ ਆਪਦੇ ਆਪ ਇਸ ਉਮਰ ਦੇ ਵਿੱਚ ਗੁਜ਼ਾਰਾ ਕਰ ਰਿਹਾ, ਕੋਈ ਬਿਨਾਂ ਕਿਸੇ ਨਸ਼ੇ ਪੱਤੇ ਤੋਂ, ਤੇ ਗੁਰੂ ਦੇ ਨਾਲ, ਗੁਰੂ ਘਰ ਨਾਲ ਜੁੜਨ ਹੋਣ ਕਰਕੇ ਵੀ ਇਹ ਇੱਕ ਮਹਾਪੁਰਸ਼ ਐਸਾ ਵੀ।
ਹੂੰ ਹੂੰ ਹੂੰ
ਪਰ ਇਹਨਾਂ ਮੈਂ ਤਾਂ ਇਹ ਵੀਡੀਓ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਸਮਾਜ ਨੂੰ ਵੀ ਜਿਵੇਂ ਲੋਕ ਭੀਖਾਂ ਮੰਗਣ ਲੱਗ ਜਾਂਦੇ ਨੇ, ਲੋਕ ਸਰਕਾਰਾਂ ਤੋਂ ਗਾਹਰ, ਇਹ ਇਹਨਾਂ ਦੀ ਮਤਲਬ ਕੋਈ ਅਸੀਂ ਕੋਈ ਇਹ ਉਮੀਦ ਹੀ ਨਹੀਂ ਰੱਖਦੇ ਕਿਸੇ ਤੇ।
ਹੂੰ ਹੂੰ ਹੂੰ
ਮੈਂ ਜਿੰਨਾ ਇਹਨਾਂ ਨੂੰ ਜਾਣਦਾ ਨਿੱਜੀ ਤੌਰ ਤੇ, ਜਿੰਨਾ ਕਿ ਮੈਂ ਇਹਨਾਂ ਨਾਲ ਮਿਲਿਆ, ਜਿੰਨੀਆਂ ਕਿ ਇਹਨਾਂ ਦੀਆਂ ਗੱਲਾਂ ਸੁਣੀਆਂ, ਇਹ ਖੁਰਾਕਾਂ ਬਾਰੇ ਗੱਲਾਂ ਦੱਸਦੇ ਨੇ, ਆਪਦੇ ਕੰਮਕਾਰ ਬਾਰੇ।
ਹੂੰ
ਇਹਨਾਂ ਨੂੰ ਹੋਰ ਤੀਜਾ ਕੋਈ ਮਤਲਬ ਨਹੀਂ, ਜਾਂ ਇਹਨਾਂ ਨੂੰ ਆਪਦੇ ਗੁਰੂ ਦੇ ਮਤਲਬ ਚੰਗਾ ਇਨਸਾਨ।
ਹੂੰ ਹੂੰ। ਮਤਲਬ ਕਿ ਕਹਿ ਲਈਏ ਕਿ ਇੱਕ ਚੰਗਾ ਇਨਸਾਨ ਜਿਹੋ ਜਿਹਾ ਸਮਾਜ ਦੇ ਵਿੱਚ ਹੋਣਾ ਚਾਹੀਦਾ ਉਹ ਹਾਂ।
ਹਾਂ, ਜੇ ਸਮਾਜ ਜੇ ਲੋਕਾਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਕਈ ਬੁੜੇ ਕਿਆ ਹੁੰਦਾ, ਬਜ਼ੁਰਗ ਲੋਕ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਨਹੀਂ ਸੰਭਾਲਦੇ, ਉਹ ਜਾ ਕੇ ਦੂਜਿਆਂ ਤੇ ਸਹਾਰਾ ਨਹੀਂ ਬੋਝ ਬਣ ਜਾਂਦੇ ਨੇ, ਹਨਾ ਉਹਨਾਂ ਦਾ।
ਹੂੰ
ਪਰ ਇਹਨਾਂ ਨੇ ਮੈਂ ਦੇਖਿਆ, ਮੈਂ ਪਿਛਲੇ 15 ਸਾਲਾਂ ਤੋਂ ਦੇਖ ਰਿਹਾ, ਇਹ ਨਾ ਤਾਂ ਕਿਸੇ ਦੇ ਬੋਝ ਨੇ, ਆਪਦਾ ਕਮਾਉਂਦੇ ਨੇ ਤੇ ਆਪਦਾ ਖਾਂਦੇ ਨੇ।
ਹੂੰ ਹੂੰ
ਕਦੇ ਮੈਂ ਇਹਨਾਂ ਨੂੰ ਰੋਂਦੇ ਬਿਰਕਲੇ ਨਹੀਂ ਦੇਖਿਆ, ਕਦੇ ਮੈਂ ਇਹਨਾਂ ਨੂੰ ਮਾਸੂਮੀਅਤ ਦੇ ਵਿੱਚ ਜਾਂ ਇਹਨਾਂ ਦੇ ਸੁਭਾਅ 'ਚ ਤੇਜ਼ੀ ਨਹੀਂ ਦੇਖੀ, ਕਦੇ ਮੈਂ ਗੁੱਸੇ 'ਚ ਨਹੀਂ ਦੇਖਿਆ। ਇਹ ਗੱਲਾਂ ਮੈਂ ਇਹਨਾਂ ਦੀਆਂ ਸੁਣੀਆਂ ਤਾਂ ਮੈਂ ਇੱਥੇ।
ਭਾਈ ਸਾਹਿਬ, ਬਾਪੂ ਜੀ ਹੋਰੀ ਦੱਸ ਰਹੇ ਨੇ ਜਿਸ ਤਰ੍ਹਾਂ ਕਿ ਇਹ ਕਹਿੰਦੇ ਵੀ ਮੇਰੇ ਬੱਚਿਆਂ ਦੇ ਦੁਆਰਾ ਇਹ ਧੱਕਾ ਕੀਤਾ ਗਿਆ ਕਹਿੰਦੇ, ਪਰ ਇਹਨਾਂ ਨੂੰ ਅੱਜ ਤੱਕ ਇਹਨਾਂ ਦਾ ਬਣਦਾ ਹੱਕ ਆ ਜਿਹੜਾ ਉਹ ਦਬਾਉਣ ਵਾਸਤੇ ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਫਿਰ ਜਿਹੜਾ ਪੁਲਿਸ ਅਸਲ 'ਚ ਇਹਨਾਂ ਦਾ ਹੱਕ ਬਣਦਾ, ਉਹਨਾਂ ਨੇ ਵੀ ਅੱਜ ਤੱਕ ਇਹਨਾਂ ਦੀ ਮਦਦ ਨਹੀਂ ਕੀਤੀ।
ਉਹਦਾ ਮਤਲਬ ਕੀ ਆ, ਜਿਹੜੀ ਮਦਦ ਕੀ ਨਹੀਂ ਕੀਤੀ, ਪਤਾ ਕੀ ਆ, ਇੱਕ ਸਾਡੇ ਸਮਾਜ ਦੇ ਵਿੱਚ ਵਰਤਾਰਾ ਬਣਿਆ ਹੋਇਆ, ਜਿਹਦੇ ਨਾਲ ਚਾਰ ਬੰਦੇ ਹੁੰਦੇ ਨੇ ਨਾ, ਜਿਹੜਾ ਬੰਦਾ ਚਾਰ ਬੰਦਿਆਂ ਦੀ ਪੂੰਛ ਬਣ ਕੇ ਜਾਂ ਚਾਰ ਬੰਦਿਆਂ ਦਾ ਪਿੱਠੂ ਬਣ ਕੇ ਚੱਲਦਾ, ਉਹਦੇ ਤਾਂ ਕੰਮ ਸਾਰੇ ਕਰਵਾ ਲੈਂਦੇ ਨੇ। ਜਿਹੜਾ ਬੰਦਾ ਇਕੱਲਾ ਕਹਿੰਦਾ ਵੀ ਮੈਂ ਆ ਜਾਂ ਮੇਰਾ ਰੱਬ ਹੈ, ਉਹਦੇ ਨਾਲ ਕੋਈ ਤੁਰਦਾ ਨਹੀਂ ਹੈ। ਸੱਚੇ ਬੰਦੇ ਨਾਲ ਬਹੁਤ ਲੋਕ ਘੱਟ ਕੋਈ ਤੁਰਦਾ, ਬਿਰਲਾ ਬੰਦਾ ਤੁਰਦਾ, ਕਿਉਂਕਿ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ, ਜਿਹੜੀ ਜਿਵੇਂ ਅਸੀਂ ਇਹਨਾਂ ਨੂੰ ਇਹਨਾਂ ਦੀ ਦੇਖ ਵਾਚਿਆ ਇਹਨਾਂ ਨੂੰ, ਉਸ ਦੇ ਅਕੋਰਡਿੰਗਲੀ ਇਹ ਕਿਸੇ ਤੋਂ ਸਹਾਰਾ ਨਹੀਂ ਮੰਗਦੇ ਨਹੀਂ। ਇਹ ਤਾਂ ਜੇ ਤਾਂ ਹੁਣ ਜਦੋਂ ਪੁਲਿਸ ਵਾਲੇ ਕੀ ਆ, ਆਪਣੇ ਦੇਸ਼ ਦੀ ਪੁਲਿਸ ਇਹੀ ਜੀ ਆ ਵੀ ਕਿਸੇ ਨੂੰ ਬਿਨਾਂ ਪੈਸੇ ਤੋਂ ਇਨਸਾਫ ਹੀ ਨਹੀਂ ਦਿੰਦੀ। ਇਹ ਆਪਦਾ ਇਨਸਾਫ ਲੈਣ ਲਈ ਪੈਸਾ ਕਿੱਥੋਂ ਲਿਆਉਣ, ਇਹ ਆਪਦਾ ਹੈਂਡ ਟੂ ਮਾਊਥ ਨੇ ਇਹ, ਵੀ ਜੋ ਕਮਾਇਆ ਉਹ ਖਾਇਆ, ਕਿਸੇ ਤੇ ਡਿਪੈਂਡ ਵੀ ਨਹੀਂ ਹੈਗੇ, ਕਿਸੇ ਤੋਂ ਮੰਗਿਆ ਨਹੀਂ ਕੋਈ, ਚਰਿੱਤਰ ਬਹੁਤ ਵਧੀਆ ਇਹਨਾਂ ਦਾ, ਠੀਕ ਹੈ ਜੀ।
ਇਹ ਤਾਂ ਆਪਦਾ ਬਹੁਤ ਔਖਾ ਗੁਜ਼ਾਰਾ ਕਰ ਰਹੇ ਨੇ।
ਪਰ ਸਰਕਾਰਾਂ ਨੂੰ ਇਹ ਜੇ ਇਸ ਮੈਸੇਜ ਰਾਹੀਂ ਮੈਂ ਵੀ ਇਹ ਸੁਨੇਹਾ ਦੇਣਾ ਚਾਹੁੰਦਾ, ਇਹਨਾਂ ਤੋਂ ਪ੍ਰੇਰਣਾ ਲੈ ਕੇ ਵੀ ਜਿੰਨੇ ਵੀ ਕੋਈ ਲੋਕਾਂ ਨਾਲ ਇਸ ਤਰ੍ਹਾਂ ਦੇ ਬਜ਼ੁਰਗ ਅਵਸਥਾ ਦੇ ਵਿੱਚ ਧੱਕੇ ਹੋ ਰਹੇ ਨੇ, ਸਰਕਾਰ ਇੱਕ ਕਮਿਸ਼ਨ ਬਿਠਾਵੇ, ਇੱਕ ਕਮਿਸ਼ਨ ਬਿਠਾਵੇ, ਓਲਡ ਏਜ ਹਿਊਮਨ ਕਮਿਸ਼ਨ ਬਿਠਾਵੇ, ਵੀ ਜਿਹੜੇ ਔਰਤਾਂ ਮਾਤਾਵਾਂ ਜਿਨ੍ਹਾਂ ਨੂੰ ਪਰਿਵਾਰ ਘਰੋਂ ਕੱਢ ਦਿੰਦੇ ਨੇ ਜਾਂ ਬੱਚੇ ਉਹਨਾਂ ਨੂੰ ਪਹਿਲਾਂ ਤਾਂ ਜਾਇਦਾਦ ਪਿੱਛੇ ਉਹਦੇ ਸੇਵਾ ਕਰਦੇ, ਜਦੋਂ ਨਾਮ ਹੋ ਜਾਂਦੀ ਹੈ ਤੇ ਫਿਰ ਉਹ ਉਹਨਾਂ ਨੂੰ ਕੋਈ ਚੀਜ਼ ਨਹੀਂ ਦਿੰਦੇ, ਕੋਈ ਦਵਾਈ ਦੀ ਪ੍ਰਬੰਧ ਨਹੀਂ ਕਰਦੇ। ਚਲੋ ਹਾਲਾਂਕਿ ਸਰਕਾਰ ਦਵਾਈਆਂ ਦਾ ਪ੍ਰਬੰਧ ਕਰ ਰਹੀ ਹੈ, ਪਰ ਲੈ ਕੇ ਆਉਣਾ ਜਾਣਾ ਤਾਂ ਫਰਜ਼ ਬੱਚਿਆਂ ਦਾ ਬਣਦਾ ਨਾ।
ਹਾਂ, ਜਿਸ ਤਰ੍ਹਾਂ ਹੁਣ ਬਜ਼ੁਰਗ ਬਾਪੂ ਦੱਸ ਰਹੇ ਨੇ, ਇਸ ਟਾਈਮ ਉਮਰ ਸੀ ਕਿ ਜਿਹੜੇ ਮਾਂ-ਬਾਪ ਦੀ ਸੇਵਾ ਹੁੰਦੀ, ਜਿਹੜੇ ਬੱਚੇ ਨੇ ਉਹ ਸੇਵਾ ਕਰਦੇ।
ਹਾਂ, ਉਹਨਾਂ ਟਾਈਮਾਂ 'ਚ ਇਹ ਆਪ ਆਪਣਾ
ਹਾਂ, ਇਹਨਾਂ ਟਾਈਮਾਂ 'ਚ ਸੜਕਾਂ ਤੇ ਰੁਲਦੇ ਫਿਰਦੇ ਨੇ।
ਹਾਂਜੀ ਹਾਂ, ਬਿਲਕੁਲ।
ਬਾਪੂ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਤੁਸੀਂ ਕਿੰਨੇ ਸਮੇਂ ਤੋਂ ਤੁਸੀਂ ਇਸ ਤਰ੍ਹਾਂ ਸੜਕਾਂ ਦੇ ਉੱਤੇ ਰੁਲ ਰਹੇ ਹੋ, ਕਿਸ ਤਰ੍ਹਾਂ?
ਮੈਨੂੰ 15 ਸਾਲ ਹੋ ਗਏ, ਮੈਂ 1500 ਦਾਵਾ ਲਾ ਲਿਆ। ਮੈਂ ਤਾਂ ਸਿੱਧੀ ਗੱਲ ਆ, ਵੀਡੀਓ ਜਾਊਗੀ ਹੁਣ। ਇਹ ਮੰਗਦੇ ਨੇ ਤੀਵੀਂ ਸ਼ਰਾਬ ਪੈਸੇ, ਮੈਂ ਕੀ ਰਾਮਾ ਤਮਾ ਕਿੱਥੋਂ? ਗੱਲ ਇੱਥੇ ਆ ਲਿਆ ਜਿਹੜਾ ਜੱਜ ਸਾਹਿਬ ਦੇ ਸਾਹਮਣੇ ਕਹਿੰਦਾ ਗੋਲੀ ਮਾਰ ਦਵੇ, ਜੇ ਗੱਲ ਨਹੀਂ ਤਾਂ ਮੇਰੀ ਮਹਾਰਾਜ ਦੇ ਲਿਜਾ ਕੇ ਗਰਦਨ ਕੱਟ ਦੇ।
ਚਲੋ ਅਸੀਂ ਹੂੰ
ਸੰਸਾਰ ਦੇ ਉੱਤੇ 90% ਇਹ ਸੂਈ ਹੋ ਗਈ।
ਹੂੰ
ਪਹਿਲਾਂ ਜਨਾਨੀ ਚਾਹੀਦਾ, ਸ਼ਰਾਬ ਚਾਹੀਦਾ, ਪੈਸਾ ਤਾਂ ਦੂਆ ਆਵੇ, ਜੋ ਮਰਜ਼ੀ ਗੱਲਾਂ ਨਾ ਕਰਾ ਲਓ।
ਹੂੰ ਚਲੋ ਆਪਾਂ ਇਹ ਥੋੜੀਆਂ ਗਾਲਾਂ ਦਾ ਪਰੇ।
ਜਦੋਂ ਉਹਨੂੰ ਵੰਡ ਕੇ ਦੇਦਾ ਚੁੱਲ੍ਹੇ ਤੇ ਜਾ। ਹੁਣ ਮੈਨੂੰ ਹੀਣਤ ਆਉਂਦੀ ਆ, ਧਰਤੀ 'ਚ ਬੜਾ ਇਹ ਦਾੜੀ ਚਿੱਟੀ ਨੂੰ ਤੇ ਮੈਨੂੰ ਦਾਗ ਲਾਉਂਦੇ ਨੇ।
ਹੂੰ
ਜਦੋਂ ਉਹਨੂੰ ਵੰਡ ਕੇ ਦਿੱਤਾ, ਮੇਰੇ ਪਿਓ ਨੇ ਮੈਨੂੰ ਦਿੱਤਾ ਨਹੀਂ, ਉਹਦਾ ਮਤਲਬ ਕੀ ਹੈ ਜਿੰਦੇ ਕੱਟ ਕੇ ਵਿੱਚ ਵੜਨ ਦਾ?
ਹੂੰ
ਚਾਹੇ ਉਹਨੇ ਮੈਂ ਉਹਨੂੰ ਸਵਾਹ ਦਿੱਤੀ, ਉਹਨੇ ਮੂੰਹ ਮੰਗੀ ਮੌਤ ਲਈ।
ਹੂੰ
ਟਰੈਕਟਰ ਟਰਾਲੀ ਛਿਆਉਣਾ ਮਰ ਗਿਆ ਸਾਹਿਬ ਦਾ ਵਕੀਲ ਪਾਠਕ ਪੰਡਤ, ਉਹਦਾ ਮੁੰਡਾ ਜਿਉਂਦਾ।
ਹੂੰ ਹੂੰ ਹੂੰ
ਸਮਝ ਗਏ ਗੱਲ ਨੂੰ? ਵੀ ਜਦ ਮੈਂ ਕੇਸ ਦੁਬਾਰੇ ਲਾਤਾ, ਪਹਿਲਾਂ ਵਿਹਲੀ ਕਰਤਾ, ਦੁਬਾਰੇ ਲਾ ਕੇ ਦੁਬਾਰੇ 2 ਸਾਲ ਅੱਡ ਰਹਿ ਕੇ ਜਿੰਦੇ ਵੱਢੇ ਨੇ। ਟਰੈਕਟਰ ਹਜ਼ਾਰੇ ਕਬਾੜੀਏ ਦੇ ਲਾਹੌਰਾਂ ਗੇਟ ਮੇਰਾ ਭਾਈ ਫੌਜੀ ਆ ਨਰੈਣ, ਉਹਨੂੰ ਪੁੱਛ ਲਓ, 15 ਦਿਨ ਖੜਾ ਰਿਹਾ।
ਨਾਭੇ।
ਨਾਭੇ। ਉਹ ਰਿਹਾ, ਮੈਂ ਨਛੱਤਰ ਕੋਲੇ ਰਹਿੰਦੀ, ਇਹਨੂੰ ਗੁਰੂ ਮੰਨਿਆ ਤੇ ਉਹ ਮੁੰਡੇ ਦੀ ਦੁਕਾਨ ਰਖਾਈ ਤੀ। ਆ ਮਰ ਗਿਆ ਨਛੱਤਰ।
ਹਾਂ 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 ਜਾਣਦਾ, ਸਭ ਨੂੰ ਜਾਣਦਾ।
ਉਹ ਭਗਵਾਨ ਦਾ ਬਾਪ। ਤੂੰ ਤਾਂ ਜਾਣਦਾ। ਉਹਨੇ ਜਦੋਂ ਦੁਬਾਰੇ ਹੋਇਆ ਕੰਮ ਇਹ, ਇੱਥੇ ਮੁੰਡਾ ਨਾ ਜਮਾਈ ਨੂੰ ਲੈ ਕੇ ਆ ਗਿਆ ਮੇਰਾ ਮੁੰਡਾ। ਇਹ ਕਹਿੰਦਾ ਲਾ ਅੰਗੂਠਾ, ਇਹ ਕਹਿੰਦਾ ਨਛੱਤਰ। ਮੈਂ ਨਹੀਂ ਲਾਉਂਦਾ, ਮੈਂ ਇਹਨੂੰ ਗੁਰੂ ਬਣਾਇਆ ਸੀ। ਉਹ ਦੁਕਾਨ ਤੀ ਜਿਹੜੀ ਮੇਰਾ ਸਾਡੂਆਂ ਨਾਲ ਦੀ ਮੁੰਡਾ ਪਹਿਲਾਂ ਠੰਡੀ ਕੂਈ ਤੇ, ਉਹ ਜਿਹੜਾ ਸਿੰਗਲਾ ਤੀ ਰੇਤੇ ਢੇਰ ਵਾਲਾ, ਇੱਕ ਆਲੋ ਵਾਲੀ ਆ, ਉਹਦੀ ਜਨਾਨੀ ਫਰੇਸੀਵਾਲ ਨਾਲ ਪੜਾਉਂਦੀ ਸੀ। ਇਹ ਕਹਿੰਦੇ ਸਾਡੀ ਤੇ ਉੱਥੇ ਜਾ ਕੇ ਠੰਡੀ ਕੂਈ ਦਾ ਅਕਸ ਪੈਂਦਾ ਸੂਲਰ ਤੋਂ ਵੀ ਦੁਕਾਨ ਕਿਉਂ ਕਰੀ ਆ, ਜਾਂ ਮੁੰਡਾ ਉਹਨਾਂ ਨੂੰ ਅੱਡ ਇੱਧਰ ਆ ਗਿਆ। ਮਾਰੀ ਮੰਜੀ ਲਿਆਂਦੀ, ਪਹਿਲਾਂ ਉਹਨਾਂ ਨੂੰ ਛੱਡਿਆ ਬਾਜੀ ਕੁਆਰਾ ਖਰਾਬ ਕਰਦਾ ਸੀ, ਲੰਬੀਆਂ ਗੱਲਾਂ ਤੇ ਇਹ ਨੇ। ਉੱਥੋਂ ਇਹ ਮੈਨੂੰ ਇਹਨੇ ਮਾਰਿਆ ਗੁੱਸਾ, ਕਹਿੰਦਾ ਤੇਰਾ ਐਡਾ ਕੰਮ ਕਰਿਆ, ਉਹ ਦੁਕਾਨ ਰਹਿਣੀ ਸੀ। ਮੈਂ ਇਹਨੂੰ ਜਿਵੇਂ ਅੱਜ ਮੀਟਿੰਗ ਆ, ਪਰਸੋਂ ਚੌਥੇ ਲੋੜ ਪੈ ਜਾਏ, ਮੀਟਿੰਗ ਹੋ ਗਈ ਚੀਮਿਆਂ ਨਾਲ ਠੇਕੇ ਤੇ, ਇਹ ਉਹਨਾਂ ਦਾ ਇਹਦਾ ਹਿੱਸਾ ਸੀ। ਕਹਿੰਦਾ ਕੋਈ ਕੰਮ ਹੋਵੇ, ਉਹ ਪਹਿਲੇ ਦਿਨ ਬੰਦਾ ਮਿਲਿਆ ਨਾ, ਉਹ ਕਹਿੰਦੇ ਇੱਥੋਂ ਚੱਕ ਦੁਕਾਨ। ਮੈਂ ਉਹਦੇ ਗੋਡੀ ਹੱਥ ਲਾਏ ਫਰੇਸ਼ੀਵਾਲ ਦੇ ਵੀ ਤੁਹਾਡੀ ਉਹ ਹੈ, ਬੈਠੋ, ਕੁਰਸੀ ਛੱਡੀ। ਕਹਿੰਦਾ ਸਾਨੂੰ ਨਹੀਂ ਠੇਕਾ। ਇਹਨੂੰ ਤੀਏ ਦਿਨ ਬੰਦਾ ਮਿਲਿਆ, ਕਹਿੰਦਾ ਦੁਕਾਨ ਉਰੀ ਰਹੂਗੀ। ਉਹ ਤੋਂ ਬਾਅਦ ਚ ਸਾਡਾ 2 ਮਹੀਨੇ ਨੂੰ ਰੌਲਾ ਹੋ ਗਿਆ। ਕਹਿੰਦਾ ਲਾ ਅੰਗੂਠਾ, ਇਹਨੇ ਲੈ ਲਏ ਰੁਪਈਏ ਅਸਲੀ ਉਹ ਤੋਂ 2000। ਉਹ ਜਾਣੇ ਰੋਹ ਮਾਰਿਆ ਵੀ ਐਡਾ ਕੰਮ, ਮੇਰਾ ਲੋਹੇ ਲਾਖੇ ਸਰੀਰ ਹੋ ਗਿਆ। ਮੈਂ ਅੰਗੂਠਾ ਲਾਤਾ। ਅੰਗੂਠਾ ਲਾ ਕੇ ਟਰੈਕਟਰ, ਮਹਾ ਟਰੈਕਟਰ ਬਾਹੇ, ਮੈਂ ਨਹੀਂ ਅੰਗੂਠਾ ਲਾਉਂਦਾ। ਕਹਿੰਦੇ ਐ ਨਹੀਂ ਅੰਗੂਠਾ ਲਵਾਉਣਾ, ਬੇਈਮਾਨੀ ਤੀ। ਉਹਨੇ ਬਾਹ ਕੇ 2 ਮਹੀਨੇ ਲੰਘਿਆ ਤੋਂ ਬਾਅਦ ਨਾਭੇ ਕਬਾੜੀਏ ਦੇ ਖੜਾਤਾ। ਮੇਰਾ ਭਾਈ ਫੌਜੀ ਆਇਆ ਮੇਰੇ ਕੋਲੇ, ਕਹਿੰਦਾ ਟਰੈਕਟਰ ਵੇਚਦਾ ਮੁੰਡਾ। ਮੈਂ ਜਾ ਅੰਗੂਠਾ ਲਾਤਾ, ਕੁਛ ਕਰੀ ਤੇਰੇ ਮੂੰਹ ਤੇ ਕਹਾ ਦੇਣਾ, ਚੱਲ ਕੇ ਖਰਚਾ ਮੈਂ ਦਊਂ ਤੇਰੀ ਗੱਡੀ ਦਾ, ਚੱਲ। ਸਮਝ ਗਿਆ? ਉਹ ਵੇਚ ਕੇ ਇਹਨੇ ਫਿਰ ਫੀਲਰ ਰੇਹੜੀ ਲਈ। ਫਿਰ ਰੇਹੜੀ ਤੋਂ ਬਾਅਦ ਇਹਨੇ ਫੀਲਰ ਲਿਆ ਅੱਧੀ ਗੱਡੀ ਜੀ। ਸਬਜ਼ੀ ਵੇਚਦਾ, ਹੁਣ ਗੁੰਡੇ ਅੰਦਰ ਚਾਹ ਪੀਂਦੇ ਨੇ, ਉਹ ਐਸਾ ਕਰਦੇ ਨੇ, ਬੁੜਾ ਉਹਦਾ 75 ਸਾਲ ਦਾ ਰੁਲਦਾ ਫਿਰਦਾ। ਮੇਰੇ ਬਾਪ ਦਾਦੇ ਨੇ ਦਿੱਤੀ ਨਹੀਂ, ਮੈਂ ਤਾਂ ਖਰੀਦਿਆ।
ਆਪਦੀ ਕਮਾਈ ਨਾਲ।
ਆਹ 1.5 ਸਾਲ ਇਹ ਮੁੰਡੇ ਨਾਲ ਰਿਹਾ, ਫਿਰ ਮਿੰਨਤਾਂ ਕਰਦੇ ਰਹੇ ਜਾਂ ਹਰਨੀ ਦਾ ਆਪਰੇਸ਼ਨ ਕਰਾਇਆ। ਇਹ ਵੀ ਦੱਸਦਾ ਨਾ, 20,000 ਰੁਪਈਆ ਲਿਆ ਟੰਡਨ ਨੇ, ਮੇਰੇ ਕੋਲੇ 35,000 ਰੁਪਈਆ ਬਚਿਆ। 15,000 ਪੈਨਸ਼ਨ ਦਾ ਆਇਆ, ਉਹਨੂੰ ਦਿੱਤਾ। ਉਹ ਸਰਦਾਰ ਦੇ 2 ਸਾਲ ਰਿਹਾ ਮੈਂ। ਕਹਿੰਦਾ 70,000 ਦਿੱਤਾ ਜੀ ਅੰਕਲ ਜੀ, ਮੈਂ ਬਾਪ ਦੇ 70 ਲਾਇਆ। ਮੈਂ ਵੜ ਗੁਰਦੁਆਰੇ ਤੂੰ, ਮੈਂ ਤੇਰੇ ਤੇ ਧਰਦਾ, ਤੂੰ ਆਪਦੇ ਤੇ ਧਰ, ਮੇਰੇ ਪੋਤੇ ਦਾ ਧਰ। ਫੇਰ ਨਿਕਲੂ ਸੱਚ ਸਾਰਿਆਂ ਦਾ, ਉਹਦਾ ਵੀ ਵੜਨ ਗੁਰਦੁਆਰੇ। ਫੇਰ ਕੀ ਹੋਇਆ, ਉਹ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇੰਨਾ ਤੰਗ ਕਰਿਆ ਮੈਨੂੰ, ਮਹਾਂ ਵੀ ਮੈਂ ਪੋਤੇ ਨੇ ਕੋਈ ਗੱਲ ਕਹੀ ਮੈਨੂੰ, ਮੈਂ ਤੇਰਾ ਨਾਨਾ ਠੀਕ ਹੈ, ਬਿਮਾਰ ਕਰਤਾ, ਲੋਹਾ ਕੁੱਟਦੇ ਨੇ ਨਾਭੇ ਦੇ, ਨਾਭੇ ਦੇ ਨੂੰਹ ਮੇਰੀ। ਕਹਿੰਦਾ ਪੋਤਾ ਬੋਲਿਆ ਪੁੱਠਾ, ਕਹਿੰਦਾ ਤੈਨੂੰ ਪਤਾ ਉਹਨੇ ਕੰਮ ਕਰਿਆ। ਮੈਂ ਕਿਹਾ ਮੈਂ ਕਿਹੜਾ ਖਰੇਗਾ ਬਸਫੈਲ ਕਰਿਆ?
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮੈਂ ਕਿਹੜਾ ਬਸਫੈਲ ਕਰਿਆ ਓਏ? ਡਰਾਈਵਰ ਵੀ ਦੇਖੇ ਮੂੰਹ ਕੰਨੀ। ਮੈਂ ਕਿਹਾ ਗਰਦਨ ਘੁੱਟ ਦੂੰ, ਚੱਲ ਮੂੰਹ ਤੇ ਕੁਆਰਾ ਜੇ। ਮੈਂ ਕੀ ਸਮਝਦਾ ਤੂੰ? ਕੋਈ ਸਾਲਾ ਤੈਨੂੰ ਐਂ ਕਹਿੰਦਾ ਵੀ ਪਟਿਆਲੇ ਦੇ ਵਿੱਚ ਵੀ ਤੇਰਾ ਦਾਦਾ ਚਾਹ ਪੀਂਦਾ, ਮੈਂ ਗਲ ਤੇ ਇਹਨੂੰ ਤਿਆਰ ਖੜਾ ਵੀ ਮੇਰੇ ਅੰਦਰ ਬਹਿਣਾ, ਸਾਡੀਆਂ ਤੀਵੀਆਂ ਕੋਲੋਂ ਦਾ ਕੋਈ ਉਂਗਲੀ ਕੱਢੇਗਾ ਇੱਧਰ ਨੂੰ।
ਉਹ ਤੁਸੀਂ ਵੋਟਾਂ ਜਿਹਨੂੰ ਮਰਜ਼ੀ ਪਾਈਆਂ ਨੇ, ਉਹ ਗੱਲਾਂ ਅਲੱਗ ਰਹੀਆਂ। ਤੁਸੀਂ ਹੁਣ ਇਹ ਦੱਸੋ ਕਿ ਹੁਣ ਤੁਸੀਂ ਚਾਹੁੰਦੇ ਕੀ ਹੋ, ਇਨਸਾਫ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਵੀ ਮੈਨੂੰ ਮੇਰਾ ਮਕਾਨ ਮਿਲੇ, ਬਾਹਰ ਜਿੱਥੇ ਮਰਜ਼ੀ ਲਵੇ, ਜਿਹੜਾ ਅੰਤ ਸਮੇਂ ਸੇਵਾ ਕਰੂ ਉਹ ਲਊ। ਮੈਂ ਨਹੀਂ ਫਿਰ ਦਿੰਦਾ ਤਾਂ ਦਾਨ ਹੋ ਜੂ। ਫਿਰ ਮੇਰਾ ਹੋਰ ਤਾਂ ਕੋਈ ਹੁਣ ਜ਼ੋਰ ਨਹੀਂ ਚੱਲਦਾ। ਮੇਰੀ ਜਾਨ ਨੂੰ ਖਤਰਾ, ਬੰਦੇ ਵਿੱਚ ਬਿਠਾਉਂਦਾ। ਜੇ ਕਈ ਬੰਦੇ ਕਹਿੰਦੇ ਨੇ ਥੋੜਾ ਜਿਹਾ ਦੇ ਤਾਂ ਉਹਨੂੰ ਵੰਡ ਕੇ।
ਮਤਲਬ ਗੱਲ ਇਹ ਹੈ ਵੀ ਹੁਣ ਤੁਸੀਂ ਆਪਣੇ ਬੱਚਿਆਂ ਤੋਂ ਆਪਣਾ ਜਿਹੜਾ ਮਕਾਨ ਹੈ ਉਹ ਕਾਨੂੰਨ ਰਾਹੀਂ ਚਾਹੁੰਦੇ ਹੋ ਵੀ ਉਹ ਤੁਹਾਨੂੰ ਮਿਲਣਾ ਚਾਹੀਦਾ।
ਹਾਂ ਵੀ ਮੈਨੂੰ ਮਿਲੇ ਮੇਰਾ ਮਕਾਨ, ਮੈਨੂੰ ਵਿੱਚ ਬਿਠਾਉਣ, ਸਰਕਾਰ ਮੇਰੀ ਮਿਹਰ ਕਰੇ। ਮੇਰਾ ਹੀਲਾ ਕੋਈ ਨਹੀਂ, ਮੈਨੂੰ ਰੋਟੀ ਕਿੱਥੋਂ ਮਿਲੇ? ਜੇ ਮੈਂ ਹੁਣ ਇੱਕ ਮੇਰੇ ਤੋਂ ਕੰਮ ਨਹੀਂ ਹੁੰਦਾ, ਇੱਕ ਮਿੰਟ ਮਾੜਾ ਮੋਟਾ ਕਰਦਾ ਤਾਂ ਮੈਂ ਤੈਨੂੰ ਕਹੂੰਗਾ ਵੀ ਤੈਨੂੰ ਦਊਂਗਾ, ਮੈਨੂੰ ਰੋਟੀ ਤਾਂ ਦੇਵੇਂਗਾ ਕੋਈ ਬੰਦਾ?
ਬੰਦਾ ਕੋਈ ਲਾਲਚ
ਹਾਂ, ਕੋਈ ਜਿਹਨੂੰ ਲਵੇ ਵਾਲਾ, ਕੋਈ ਜਿਹਨੂੰ ਕਹੂੰਗਾ ਵੀ ਭਾਈ ਤੂੰ ਸਾਂਭੀ ਲੈ ਫੜ, ਉਹ ਰੋਟੀ ਤਾਂ ਦਊ। ਜਾਂ ਮੈਨੂੰ ਕਹਿੰਦੇ ਸਾਲਾ ਲਾ ਸਾਨੂੰ ਪੰਚਾਇਤ ਦਿੰਦੀ ਆ, ਐਂ ਕਹਿੰਦਾ, ਫਿਰ ਮੈਂ ਕਿੱਥੇ ਜਾਵਾਂ?
ਸੋ ਕਿਤੇ ਨਾ ਕਿਤੇ ਬਾਪੂ ਹੋਰਾਂ ਦਾ ਜਿਹੜਾ ਮਸਲਾ ਇਹ ਹੈ ਕਿ ਬਾਪੂ ਹੋਰੀ ਕਹਿੰਦੇ ਵੀ ਜਿਹੜਾ ਕਾਨੂੰਨ ਰਾਹੀਂ ਮੇਰਾ ਹੱਕ ਬਣਦਾ ਉਹ ਇਹਨਾਂ ਦਾ ਘਰ ਹੈ, ਉਹ ਮੈਨੂੰ ਮਿਲਣਾ ਚਾਹੀਦਾ ਹੈ। ਉਹਦੇ ਲਈ ਬਾਪੂ ਹੋਰੀ ਕਹਿੰਦੇ ਵੀ ਕਾਨੂੰਨ ਹੈ ਜਿਹੜਾ ਉਹ ਵੀ ਉਹਨਾਂ ਦੀ ਮਦਦ ਹੈ ਜਿਹੜਾ ਨਹੀਂ ਕਰ ਰਿਹਾ। ਸੋ ਕਿਤੇ ਨਾ ਕਿਤੇ ਬਾਪੂ ਹੋਰੀ ਇਨਸਾਫ ਦੀ ਮੰਗ ਹੈ ਉਹ ਕਰ ਰਹੇ ਨੇ। ਉਹ ਅਸੀਂ ਵੀ ਬੇਨਤੀ ਕਰਾਂਗੇ ਪ੍ਰਸ਼ਾਸਨ ਦੇ ਅੱਗੇ ਵੀ ਜੋ ਵੀ ਬਾਪੂ ਉਹਨਾਂ ਦਾ ਬਣਦਾ ਹੱਕ ਹੈ ਉਹ ਇਹਨਾਂ ਨੂੰ ਦਿੱਤਾ ਜਾਵੇ।